ਪੰਜਾਬੀ ਸਟੇਸ਼ਨ ਦੇਖ ਰਹੇ ਹੋ ਤੁਸੀਂ। ਲੋਕ ਵੀ ਪੁਲਿਸ ਤੋਂ ਕਿਸ ਤਰ੍ਹਾਂ ਦੀ ਸਹਾਇਤਾ ਚਾਹੁੰਦੇ ਹਨ, ਕੁਝ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਕੁਝ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਲੋਕ ਜਿਹੜੇ ਕਿਸ ਤਰ੍ਹਾਂ ਹੱਦ ਕਰ ਦਿੰਦੇ ਹਨ। ਘਟਨਾ ਨਜ਼ਦੀਕੀ ਪਿੰਡ ਦੀ ਹੈ, ਜਿੱਥੇ ਕਿ ਇੱਕ ਸੜਕ ਤੇ ਇੱਕ ਕੁੱਤਾ ਜ਼ਖਮੀ ਹੋ ਗਿਆ ਅਤੇ ਐਸਐਸਐਫ ਦੇ ਨੌਜਵਾਨਾਂ ਨੂੰ ਕੁਝ ਲੋਕਾਂ ਵੱਲੋਂ ਫੋਨ ਕੀਤਾ ਗਿਆ ਕਿ ਜਲਦੀ ਤੋਂ ਜਲਦੀ ਆ ਕੇ ਇਹ ਜਿਹੜਾ ਕੁੱਤਾ ਆ ਸੜਕ ਤੋਂ ਚੱਕਿਆ ਜਾਵੇ। ਐਸਐਸਐਫ ਦੀ ਅਸੀਂ ਤੁਹਾਨੂੰ ਦੱਸ ਦਈਏ ਸੜਕ ਸੁਰੱਖਿਆ ਫੋਰਸ ਇਸ ਨੂੰ ਆਖਿਆ ਜਾਂਦਾ, ਤੇ ਜਦੋਂ ਕੋਈ ਜ਼ਖਮੀ ਹੋ ਜਾਂਦਾ ਇਸ ਫੋਰਸ ਦਾ ਕੰਮ ਇਹ ਹੈ ਕਿ ਜਲਦੀ ਜਲਦੀ ਆਣ ਕੇ ਉਹਨਾਂ ਨੂੰ ਫਸਟ ਏਡ ਦਿੰਦੀ ਹੈ ਤੇ ਉਹਨਾਂ ਨੂੰ ਜਲਦੀ ਜਲਦੀ ਜਿਹੜਾ ਉਹ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ। ਇਹ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਆ ਉਹ ਸਕੀਮ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਸੀ ਜਾਂ ਮੁਹਿੰਮ ਜਿਹੜੀ ਆ ਇਹ ਸ਼ੁਰੂ ਕੀਤੀ ਗਈ ਸੀ। ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦੱਸ ਦਈਏ ਕਿ ਉਹ ਵਿਚਾਰੇ ਕਨਫਿਊਜ਼ ਹੋ ਗਏ। ਉਹ ਕਹਿੰਦੇ ਅਸੀਂ ਕਰੀਏ ਕੀ, ਕਿ ਕੀ ਉਹ ਕੁੱਤਾ ਚੱਕਣ ਵੀ ਜਿਹੜੇ ਉਹ ਐਸਐਸਐਫ ਵਾਲੇ ਜਾਣ, ਕੀ ਉਹ ਇਸ ਗੱਲ ਨੂੰ ਲੈ ਕੇ ਦੁਚਿੱਤੀ ਦੇ ਵਿੱਚ ਸਨ ਅਤੇ ਕੀ ਉਹ ਕਰਨ ਕੀ ਨਾ ਕਰਨ। ਇਸ ਸੰਬੰਧ ਦੇ ਵਿੱਚ ਉਹਨਾਂ ਨੇ ਆਪਣੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ। ਕੀ ਗੱਲਬਾਤ ਕੀਤੀ, ਕੀ ਕਿਹਾ ਇਹਨਾਂ ਐਸਐਸਐਫ ਦੇ ਅਧਿਕਾਰੀਆਂ ਨੇ, ਆਓ ਤੁਹਾਨੂੰ ਸੁਣਾਉਂਦੇ ਆ ਪੰਜਾਬੀ ਸਟੇਸ਼ਨ ਦੀ ਇਸ ਖਾਸ ਰਿਪੋਰਟ ਦੇ ਵਿੱਚ।
ਨਹੀਂ ਕੀਤਾ ਹੋਣਾ।
ਹੈਲੋ।
ਮੁੰਸ਼ੀ ਜੀ, ਜਿਹੜਾ ਰੋਡ ਤੇ ਕੁੱਤਾ ਮਰਿਆ ਉਹ ਵੀ ਆਪਾਂ ਚੁੱਕਣਾ?
ਕੌਣ ਕਹਿੰਦਾ ਜੀ ਤੁਹਾਨੂੰ?
ਆਹ ਕੰਪਲੇਂਟ ਪਾਈ ਆ ਕੰਟਰੋਲ ਤੇ, ਮੈਂ ਕਿਹਦੇ ਨਾਲ ਗੱਲ ਕਰਾਂ ਹੁਣ ਦੱਸੋ ਮੈਨੂੰ ਵੀ ਅਸੀਂ ਕੁੱਤਾ ਐ ਕਹੀਂ ਕੁੱਤਾ ਨਹੀਂ ਚੁੱਕਿਆ ਕਰਾਂਗੇ? ਕਿਸੇ ਦੇ ਬੂਹੇ ਗਾੜੀ ਕੁੱਤਾ ਮਰਿਆ ਤੇ ਕਿਸੇ ਦੇ ਬੂਹੇ ਗਾੜੀ ਕੁੱਤਾ ਮਰਿਆ ਤੇ ਉਹ ਕਹਿੰਦੇ ਕੁੱਤਾ ਚੁੱਕੋ। ਇਹ ਲੈ ਇਹ ਗੱਲ ਆ ਕਰਨ ਵਾਲੀ ਕੋਈ?
ਤੇ ਜਿਹਨੇ ਕੰਪਲੇਂਟ ਲਿਖਾਈ ਆ ਉਹਦੇ ਨਾਲ ਕਰੋ ਗੱਲ ਸਰ ਤੁਸੀਂ ਫਿਰ ਇਹ।
ਉਹਦੇ ਨਾਲ ਮੈਂ ਕਰਦਾ ਵੀ ਇੰਸਪੈਕਟਰ ਸਾਹਿਬ ਨਾਲ ਗੱਲ ਕਰੂੰ, ਕਹੋ ਵੀ ਕਹੀਂ ਕੁ- ਕੁੱਤਾ ਅਸੀਂ ਚੁੱਕਣਾ।
ਕਰ ਲੈਂਦਾ ਗੱਲ, ਕੋਈ ਨਹੀਂ।
ਪੰਜਾਬੀ ਸਟੇਸ਼ਨ ਦੇਖ ਰਹੇ ਹੋ ਤੁਸੀਂ। ਲੋਕ ਵੀ ਪੁਲਿਸ ਤੋਂ ਕਿਸ ਤਰ੍ਹਾਂ ਦੀ ਸਹਾਇਤਾ ਚਾਹੁੰਦੇ ਹਨ, ਕੁਝ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਕੁਝ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਲੋਕ ਜਿਹੜੇ ਕਿਸ ਤਰ੍ਹਾਂ ਹੱਦ ਕਰ ਦਿੰਦੇ ਹਨ। ਘਟਨਾ ਨਜ਼ਦੀਕੀ ਪਿੰਡ ਦੀ ਹੈ, ਜਿੱਥੇ ਕਿ ਇੱਕ ਸੜਕ ਤੇ ਇੱਕ ਕੁੱਤਾ ਜ਼ਖਮੀ ਹੋ ਗਿਆ ਅਤੇ ਐਸਐਸਐਫ ਦੇ ਨੌਜਵਾਨਾਂ ਨੂੰ ਕੁਝ ਲੋਕਾਂ ਵੱਲੋਂ ਫੋਨ ਕੀਤਾ ਗਿਆ ਕਿ ਜਲਦੀ ਤੋਂ ਜਲਦੀ ਆ ਕੇ ਇਹ ਜਿਹੜਾ ਕੁੱਤਾ ਆ ਸੜਕ ਤੋਂ ਚੱਕਿਆ ਜਾਵੇ। ਐਸਐਸਐਫ ਦੀ ਅਸੀਂ ਤੁਹਾਨੂੰ ਦੱਸ ਦਈਏ ਸੜਕ ਸੁਰੱਖਿਆ ਫੋਰਸ ਇਸ ਨੂੰ ਆਖਿਆ ਜਾਂਦਾ, ਤੇ ਜਦੋਂ ਕੋਈ ਜ਼ਖਮੀ ਹੋ ਜਾਂਦਾ ਇਸ ਫੋਰਸ ਦਾ ਕੰਮ ਇਹ ਹੈ ਕਿ ਜਲਦੀ ਜਲਦੀ ਆਣ ਕੇ ਉਹਨਾਂ ਨੂੰ ਫਸਟ ਏਡ ਦਿੰਦੀ ਹੈ ਤੇ ਉਹਨਾਂ ਨੂੰ ਜਲਦੀ ਜਲਦੀ ਜਿਹੜਾ ਉਹ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ। ਇਹ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਆ ਉਹ ਸਕੀਮ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਸੀ ਜਾਂ ਮੁਹਿੰਮ ਜਿਹੜੀ ਆ ਇਹ ਸ਼ੁਰੂ ਕੀਤੀ ਗਈ ਸੀ। ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਦੱਸ ਦਈਏ ਕਿ ਉਹ ਵਿਚਾਰੇ ਕਨਫਿਊਜ਼ ਹੋ ਗਏ। ਉਹ ਕਹਿੰਦੇ ਅਸੀਂ ਕਰੀਏ ਕੀ, ਕਿ ਕੀ ਉਹ ਕੁੱਤਾ ਚੱਕਣ ਵੀ ਜਿਹੜੇ ਉਹ ਐਸਐਸਐਫ ਵਾਲੇ ਜਾਣ, ਕੀ ਉਹ ਇਸ ਗੱਲ ਨੂੰ ਲੈ ਕੇ ਦੁਚਿੱਤੀ ਦੇ ਵਿੱਚ ਸਨ ਅਤੇ ਕੀ ਉਹ ਕਰਨ ਕੀ ਨਾ ਕਰਨ। ਇਸ ਸੰਬੰਧ ਦੇ ਵਿੱਚ ਉਹਨਾਂ ਨੇ ਆਪਣੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ। ਕੀ ਗੱਲਬਾਤ ਕੀਤੀ, ਕੀ ਕਿਹਾ ਇਹਨਾਂ ਐਸਐਸਐਫ ਦੇ ਅਧਿਕਾਰੀਆਂ ਨੇ, ਆਓ ਤੁਹਾਨੂੰ ਸੁਣਾਉਂਦੇ ਆ ਪੰਜਾਬੀ ਸਟੇਸ਼ਨ ਦੀ ਇਸ ਖਾਸ ਰਿਪੋਰਟ ਦੇ ਵਿੱਚ।
ਨਹੀਂ ਕੀਤਾ ਹੋਣਾ।
ਹੈਲੋ।
ਮੁੰਸ਼ੀ ਜੀ, ਜਿਹੜਾ ਰੋਡ ਤੇ ਕੁੱਤਾ ਮਰਿਆ ਉਹ ਵੀ ਆਪਾਂ ਚੁੱਕਣਾ?
ਕੌਣ ਕਹਿੰਦਾ ਜੀ ਤੁਹਾਨੂੰ?
ਆਹ ਕੰਪਲੇਂਟ ਪਾਈ ਆ ਕੰਟਰੋਲ ਤੇ, ਮੈਂ ਕਿਹਦੇ ਨਾਲ ਗੱਲ ਕਰਾਂ ਹੁਣ ਦੱਸੋ ਮੈਨੂੰ ਵੀ ਅਸੀਂ ਕੁੱਤਾ ਐ ਕਹੀਂ ਕੁੱਤਾ ਨਹੀਂ ਚੁੱਕਿਆ ਕਰਾਂਗੇ? ਕਿਸੇ ਦੇ ਬੂਹੇ ਗਾੜੀ ਕੁੱਤਾ ਮਰਿਆ ਤੇ ਕਿਸੇ ਦੇ ਬੂਹੇ ਗਾੜੀ ਕੁੱਤਾ ਮਰਿਆ ਤੇ ਉਹ ਕਹਿੰਦੇ ਕੁੱਤਾ ਚੁੱਕੋ। ਇਹ ਲੈ ਇਹ ਗੱਲ ਆ ਕਰਨ ਵਾਲੀ ਕੋਈ?
ਤੇ ਜਿਹਨੇ ਕੰਪਲੇਂਟ ਲਿਖਾਈ ਆ ਉਹਦੇ ਨਾਲ ਕਰੋ ਗੱਲ ਸਰ ਤੁਸੀਂ ਫਿਰ ਇਹ।
ਉਹਦੇ ਨਾਲ ਮੈਂ ਕਰਦਾ ਵੀ ਇੰਸਪੈਕਟਰ ਸਾਹਿਬ ਨਾਲ ਗੱਲ ਕਰੂੰ, ਕਹੋ ਵੀ ਕਹੀਂ ਕੁ- ਕੁੱਤਾ ਅਸੀਂ ਚੁੱਕਣਾ।
ਕਰ ਲੈਂਦਾ ਗੱਲ, ਕੋਈ ਨਹੀਂ।